ਆ ਭਾਈ ਪਵਿੱਤਰਾ, ਦੇਖ ਲੈ ਅੱਜ ਕੱਲ ਦੀ ਜਨਰੇਸ਼ਨ ਦਾ ਕੀ ਹਾਲ ਆ, ਸਾਲੇ ਸਾਰਾ ਦਿਨ ਫੋਨ 'ਚ ਚਿੰਬੜੇ ਰਹਿੰਦੇ ਨੇ ਭਾਈ।
ਹੋਰ ਕੀ ਯਾਰ, ਇਹਨਾਂ ਨੂੰ ਕੋਈ ਹੋਰ ਕੋਈ ਕੰਮ ਹੀ ਨਹੀਂ, ਫੋਨ 'ਚ ਸਾਰਾ ਦਿਨ ਚੌਵੀ ਘੰਟੇ।
ਔਖਾ ਹੀ ਆ। ਔਰ ਸਾਰਾ ਆਏ ਆਏ ਕਰੀ ਜਾਂਦੇ ਨੇ, ਉਹ 'ਚ ਪਤਾ ਨੀ ਕੀ ਆ ਉਹ 'ਚ ਦੇਖਦਾ ਇਹਨਾਂ ਨੂੰ।
ਅੱਖਾਂ ਦੀ ਨਿਗਾਹ ਘਟੂ ਨਾ, ਉਦੋਂ ਪਤਾ ਲੱਗੂ ਇਹਨਾਂ ਨੂੰ, ਫਿਰ ਪਛਤਾਉਣਗੇ।
ਦੇ- ਹੋਰ ਭਾਈ ਇਹਨਾਂ ਨੂੰ ਕਹਿੰਦੇ ਆ ਟਿਕ ਜਾਓ, ਬ- ਸਿਆਣਿਆਂ ਦੀ ਗੱਲ ਮੰਨ ਲਓ, ਮੰਨ ਲਓ।
ਪਤਾ ਨਹੀਂ ਕੀ ਕੱਢੀ ਜਾਂਦਾ ਵਿੱਚ ਨੂੰ, ਐ ਕਰੀ ਜਾਂਦਾ ਏ।
ਹਾਂ, ਹਾਂ।
ਬੁੜਿਆ, ਚੁੱਪ ਕਰ ਜਾ।
ਉਹ ਤੇਰੇ ਭਲੇ ਲਈ ਉਹ ਕਹਿੰਦੇ ਆ।
ਉਹ ਤੇ ਉਹ ਬੋਲਣ ਦੀ ਅਕਲ ਉਕਲ ਹੈਗੀ ਆ ਤੈਨੂੰ ਓਏ?
ਯਾਰ,
ਐਸਾ ਟੇਢੇ।
ਅੱਜ ਕੱਲ ਦੇ ਜਵਾਕ ਦਾ ਸਰੇ ਹੀ ਪਿਆ।
ਹੋਰ ਭਾਈ ਆਪਣਾ ਖਿਆਲ ਰੱਖੋ।
ਗੋਲੀ ਮਾਰ, ਗੋਲੀ ਮਾਰ, ਮੇਰੇ ਕੋਲ ਆਇਆ, ਬੰਦੇ ਆ ਗਏ।
ਕਿੱਥੇ ਆ ਗਏ ਬੰਦੇ?
ਉਹ ਕਿੱਥੇ ਆ ਗਏ? ਉਹ ਕਿੱਥੇ ਆ ਗਏ ਬੰਦੇ ਭਾਈ?
ਆ ਗਏ ਕਿੱਥੇ ਬੰਦੇ ਆ ਗਏ ਭਾਈ?
ਕਿੱਥੇ ਓਏ, ਓਏ, ਕਿੱਥੇ ਆ ਗਏ ਭਾਈ?
ਕਿੱਥੇ ਆ ਗਏ? ਉਹ ਭੈਣ ਜੀ
ਓਏ
ਉਹ ਬੁੜਿਆ, ਗੇਮ ਚ ਆ ਗਏ।
ਦੱਸਦੇ ਹੁਣ ਕਿੱਥੇ ਗੇਮ ਚ ਆ ਗਏ ਸਾਲਾ।
ਓਏ ਚੁੱਪ, ਓਏ ਗੰਦ ਵਾਲੀ ਏ।
ਸਾਨੂੰ ਤੂੰ ਕਹਿੰਦਾ ਗੇਮ ਚ ਆ ਗਏ।
ਮੈਂ
ਬੁੜਿਆ, ਕੀ ਆ, ਗੇਮ ਵੀ ਨਹੀਂ ਖੇਲਣ ਦਿੰਦਾ।
ਉਹ ਸਾਡਾ ਦੇਖ ਬੰਦੇ ਕਿੱਥੇ ਆ ਗਏ, ਤੂੰ ਗੱਲਾਂ ਕਿਹੜੀਆਂ ਕਰਦਾ ਏ?
ਮੇਰਾ ਦਿਲ ਕੱਢਤਾ ਸੀ ਬਾਹਰੇ, ਅਟੈਕ ਆ ਜਾਣਾ ਸੀ ਮੈਨੂੰ ਤਾਂ ਹੁਣ ਤੇ।
ਉਹ ਯਾਰ, ਅੱਜ ਕੱਲ ਦੇ ਜਵਾਕਾਂ ਦਾ ਸਰਿਆ ਪਿਆ।
ਅੰਬਰਾ ਦਾ
ਰਾਤ ਆ ਤੈਨੂੰ ਭਾਈ ਆਹ, ਇਹ ਤਾਂ ਹੌਲ ਪੈ ਗਏ ਸਾਲੇ।
ਹਾਂ, ਇਹੋ ਜਿਹੇ ਜਵਾਕ ਹੀ ਭਾਂਡੇ ਚਕਾਉਂਦੇ ਹੁੰਦੇ ਨੇ।
ਆਏ ਓਏ, ਉਹ ਧੜਕਣ ਦੇਖਿਓ ਕੀ ਹੋ ਗਿਆ। ਆਏ ਓਏ, ਉਹ ਹੌਲ ਪੈ ਗਏ ਸੀ ਮੇਰੇ ਤਾਂ ਓਏ।
ਹਾਂ ਯਾਰ, ਵਧੀ ਹੋਈ ਆ ਧੜਕਣ ਤੇਰੀ। ਹੋਰ ਯਾਰ, ਇਹੋ ਜਿਹੇ ਜਵਾਕ ਹੀ ਭਾਂਡੇ ਚਕਾਉਂਦੇ ਹੁੰਦੇ ਨੇ।
ਹਾਏ ਕ ਆ ਕਮਾਤਾ ਸੀ ਓਏ।
ਇਹਨੂੰ ਅਕਲ
ਮਾਰ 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 ਮਾਰ।
ਬਾ ਇਹ ਮਾਰ
ਮਾਰ ਮਾਰ ਮਾਰ,
ਯਾ ਕੀ ਆ ਬੁੜਿਆ?
ਆ, ਧੜਕਣ ਵਧਾ ਦਿੱਤੀ ਤਾਂ ਮੇਰੀ।
ਤੂੰ ਹੀ ਗਿਆ ਮਾਰ।
ਬਾਪੂ ਨੂੰ ਦੱਸੂ ਆਪਣੇ ਨੂੰ।
ਬਾਪੂ ਨੂੰ ਦੱਸ।
ਬਾਪੂ ਨੂੰ ਦੱਸ ਦੇ ਤੂੰ, ਜਿਹਨੂੰ ਦੱਸਣਾ, ਬੁੜੀ ਨੂੰ ਦੱਸ ਦੇ ਚਾਹੇ ਆਪਣੀ ਨੂੰ।
ਤੈਨੂੰ ਪਤਾ ਲੱਗਿਆ
ਕੀ ਹੋ ਗਿਆ?
ਉਹਨਾਂ ਦੀ ਮੋਟਰ ਤੋਂ ਚੋਰੀ ਕਰਕੇ ਲੈ ਗਏ।
ਕੀ ਨਾ ਦੇ ਹੋ ਗਈ ਭਾਈ ਚੋਰੀ?
ਉਹ ਯਾਰ, ਜਿਹੜੀ ਬਾਹਰੋਂ ਬਾਹਰ ਮੋਟਰ ਆ ਉਹਨਾਂ ਦੀ, ਉਹ ਜਾਨਵਰ ਜਿਹਾ ਵਰਗਾ ਨਾਮ ਆ ਉਹਦਾ।
ਹਾਂ ਹਾਂ ਹੈਗੀ ਆ। ਕਿਹੜਾ ਡਾਇਨਾਸੌਰ?
ਉਹ ਨਹੀਂ ਨਹੀਂ, ਉਹ ਯਾਰ ਛੋਟਾ ਜਿਹਾ ਹੁੰਦਾ ਹੈ, ਉੜਨੇ ਜਿਹੇ ਵਾਲਾ, ਉਹ ਕੀ ਤੀ ਨਾਮ ਯਾਰ, ਭੁੱਲ ਗਿਆ ਮੈਂ।
ਹਾਂ, ਛੋਟਾ ਜਿਹਾ ਕਿ ਕਾਕਰੋਚ?
ਉਹ ਨਹੀਂ ਨਹੀਂ, ਤੋਤੀ, ਤੋਤੀ ਕੀ ਮੋਟਰ ਤੋਂ।
ਉਹ ਅੱਛਾ, ਤੋਤੀ ਕੀ ਮੋਟਰ ਤੇ ਕਹਿਣਾ ਤੂੰ।
ਹੋਰ ਯਾਰ, ਨਾਲੇ ਘਰ ਦੇ ਨਾਲ ਨਾਲ ਮੋਟਰ ਆ, ਉੱਥੋਂ ਹੀ ਚੱਕ ਕੇ ਸਾਰੀਆਂ ਤਾਰਾਂ ਚੱਕ ਕੇ ਲੈ ਗਏ।
ਹਾਂ ਠੀਕ ਆ, ਠੀਕ ਆ। ਉਹ ਅੱਜ ਕੱਲ ਨੀ ਭਾਈ ਪਤਾ ਲੱਗਦਾ ਚੋਰਾਂ ਦਾ, ਉਹ ਧਿਆਨ ਰੱਖੋ ਭਾਈ।
ਹੋਰ ਯਾਰ, ਲੌੜਾ ਹੀ ਆ ਗਿਆ ਯਾਰ।
ਆ ਪਰਸੋਂ ਦਾ ਪੱਖਾ ਤਾਰ ਕੇ ਲੈ ਗਏ, ਨਵਾਂ ਲਾਇਆ ਹੁਣ ਪੰਚਾਇਤ ਨੇ।
ਕਿੰਨਾ ਗਏ ਇਹਦੇ ਸਾਹ ਤਾਂ ਹੀ ਨਹੀਂ ਚੱਲਦਾ ਇਹ।
ਆਹੀ ਪੱਖਾ ਤਾਰ ਕੇ ਲੈ ਗਏ। ਲੂ ਭਾਈ, ਕਿੱਥੋਂ ਦੀਆਂ ਤਾਰਾਂ ਹੀ ਚੋਰੀ ਕਰਕੇ ਲੈ ਗਏ ਇਹਦੀਆਂ, ਕੀ ਦੱਸੀਏ ਤੈਨੂੰ।
ਕਿਹੜਾ ਕਰਕੇ ਲੈ ਗਿਆ?
ਉਹ ਹੈ ਨੇ ਆਪਣੇ ਪਿੰਡ 'ਚ ਹੁਣ ਬਹੁਤ ਚੋਰ ਨੇ, ਕਿਹਦਾ ਨਾਂ ਲੈ ਦੱਸਾਂ ਤੈਨੂੰ ਮੈਂ ਕਿਹੜਾ ਚੋਰ ਆ ਭਾਈ।
ਹਾਂ, ਇਹ ਸਾਰੇ ਨਸ਼ੇੜੀਆਂ ਦੇ ਕੰਮ ਨੇ।
ਹੋਰ ਸਾਲੇ ਲਾ ਨਸ਼ਾ ਖਾ ਕੇ ਇਹਨਾਂ ਨੂੰ ਪਤਾ ਹੀ ਲੱਗਦਾ ਸੀ ਕੀ ਕਰਦੇ ਆ ਭਾਈ।
ਹੋਰ ਯਾਰ, ਨਸ਼ੇ ਪਿੱਛੇ ਸਾਰੇ ਪੱਖੇ ਨਹੀਂ ਲੱਗਦਾ, ਤਾਂ ਹੀ ਸਾਲਾ ਸਾਨੂੰ ਗਰਮੀ 'ਚ ਬਿਠਾਇਆ।
ਹੋਰ ਹੋਰ ਆ ਦੇਖ ਲਈ ਤੂੰ, ਮੈਂ ਤੈਨੂੰ ਕਹਿਤਾ ਬੈਂਚ ਮੁੰਚ ਵੀ ਹੋ ਜਾਣਿਆ ਗਾਇਬ ਫਿਰੋਂ ਆਉਣਾ।
ਹੋਰ ਯਾਰ, ਇਹ ਮੈਨੂੰ ਲੱਗਦਾ ਪਤਾ ਨਹੀਂ ਕੀ ਚੱਕਰ ਹੈ ਇਹ।
ਹਾਂ ਤੂੰ ਵੀ ਹਾਂ ਹਾਂ
ਉਹ ਕਹਿੰਦਾ ਚੋਰਾਂ ਦੇ ਇੱਕ ਨਾਲ ਉਹਨਾਂ ਗਵਾਂਢੀ ਆ, ਉਹ ਕਹਿੰਦਾ ਭੂਤ ਆਉਂਦੇ ਨੇ, ਕਹਿੰਦਾ ਸਾਡੇ ਕੈਮਰੇ 'ਚ ਆ ਗਏ। ਮੈਂ ਕਿਹੜੇ ਭੂਤ?
ਹੋਰ ਉਹ ਅੱਜ ਕੱਲ ਜਨਤਾ ਦਾ ਹੈ ਇਹ ਸਾਲੇ ਨਸ਼ਾ ਖਾ ਕੇ ਬੋਲੀ ਜਾਂਦੇ ਨੇ, ਪਤਾ ਉਹਨਾਂ ਨੂੰ ਲੱਗਦਾ ਨਹੀਂ ਹੈਗਾ ਭਾਈ।
ਆ ਉਹ ਪਤਾ ਹੀ ਨਹੀਂ ਯਾਰ।
ਮੈਂ ਤੈਨੂੰ ਗੱਲ ਕਹਿੰਦਾ ਸੀ, ਧਿਆਨ ਰੱਖੀ ਚੋਰ ਚੂਰਾਂ ਦਾ ਬਹੁਤ, ਆਪਣੇ ਮੁੰਡੇ ਨੂੰ ਕਹਿ ਦੀ ਮੋਟਰ ਤੇ ਦੇਖ ਕੇ ਜਾਇਆ ਕਰੇ।
ਉਹ ਮੈਂ ਮੈਂ ਸਾਰੀ ਰਾਤ ਨਹੀਂ ਸੌਂਦਾ ਹੈਗਾ, ਪਿੰਡ ਘਰ ਦੀ ਰਾਖੀ ਰੱਖਦਾ।
ਆ ਪਾਣੀ ਪੂਣੀ ਦਾ ਔਖਾ ਆਹ ਤਾਂ ਸਾਲੇ ਨਿਕੰਮੇ ਨੇ ਨਵੇਂ ਵਾਲੇ ਤਾਂ।
ਉਹ ਮਾਰ ਬੰਦਾ ਮਾਰ ਯਾਰ।
ਲੈ ਬੰਦਾ ਮਾਰ, ਇਹਦੇ ਮਾਰ,
ਔਰ ਇਹਨਾਂ ਦਾ ਔਖਾ ਯਾਰ। ਤੈਨੂੰ ਮੈਂ
ਸੈਕਿੰਡ ਹੋ ਗਿਆ।
ਤੂੰ ਬੰਦਾ ਮਾਰ, ਤੇਰੇ ਭਾਪੇ
ਤੈਨੂੰ ਮੈਂ ਕਹਿਣਾ ਭਾਈ,
ਜਿੱਤ ਗਏ।
ਨੂੰ ਦੱਸਣਾ ਪੈਣਾ।
ਉਹ ਭਾਈ ਉਹ ਮੈਂ ਤੈਨੂੰ ਕਹਿਣਾ ਆਪਣੇ ਮੁੰਡੇ ਨੂੰ ਕਹਿ ਦੀ ਭਾਈ ਧਿਆਨ ਰੱਖੇ ਮੋਟਰ ਦਾ। ਆ ਹੋਰ ਮੈਂ ਤਾਂ ਕਾ ਚੱਲਿਆ, ਮੈਂ ਤਾਂ ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਭਾਈ।
ਨਾ ਨਾ, ਧਿਆਨ ਰੱਖਾਂਗੇ ਯਾਰ, ਤੂੰ ਵੀ ਰੱਖੀ ਆਪਣਾ ਹੁਣ, ਤੈਨੂੰ ਨਾ ਚੱਕ ਕੇ ਲੈ ਜਾਣ ਕਿਤੇ।
ਰਸਤੇ ਸਾਲਾ ਰਸਤੇ ਚੋਰ ਮਿਲ ਗਿਆ, ਮੇਰੇ ਕੋਲ ਪੈਸੇ ਵੀ ਬਹੁਤ ਨੇ ਬਟੂਏ 'ਚ।
ਧਿਆਨ ਨਾਲ ਜਾਈ, ਬਾਰਿਸ਼ ਪੈ ਰਹੀ ਆ, ਮੀਂਹ।
ਵੈਸੇ ਧਿਆਨ ਨਾਲ ਜਾਈ ਫਿਰ।
ਆਏ ਓਏ, ਇੱਕ ਤਾਂ ਮੇਰੇ ਗੋਡੇ ਨਹੀਂ ਕੰਮ ਕਰਦੇ, ਨਹੀਂ ਤਾਂ ਚੋਰਾਂ
ਬਾਬੇ ਦਾ ਘਰੇ ਆਏਗਾ, ਆਪਣੇ ਮੁੰਡੇ ਨੂੰ ਕੀ ਕਿ ਆਨਲਾਈਨ ਹੋ, ਮੈਂ ਮੈਚ ਲਾਉਣਾ ਉਹਦੇ ਨਾਲ।
ਆਨਲਾਈਨ ਉਹ ਤੂੰ ਤਾਂ ਵਿਗੜਿਆ ਹੋਇਆ, ਉਹਨੂੰ ਵੀ ਵਿਗਾੜਨਾ ਹੁਣ ਮੈਂ।
ਇਹ ਤਾਂ ਹੈ ਨਹੀਂ ਕੰਮ ਦੇ ਤਾਂ। ਚੱਲ ਭਾਈ ਠੀਕ ਆ, ਉਹ ਭਾਈ ਠੀਕ ਆ,
ਉਹ ਮੇਰੇ ਨਾਲ ਉਹਨੇ ਉਸਕਾਇਆ ਮੈਨੂੰ।
ਠੀਕ ਆ ਮੱਲਾ।
ਮਿਲਦੇ ਆ ਫਿਰ ਸ਼ਾਮ ਨੂੰ ਕੱਲ ਨੂੰ।
ਹਾਂਜੀ।
ਆਹ, ਆਏ ਓਏ।
ਉਹ ਆਇਆ ਰਿਵਾਈਵ ਦੇ ਰਿਵਾਈਵ।
ਉਹ ਹਾਂ ਵੀ ਮੁੰਡਿਆ, ਕੀ ਕਰਦਾ?
ਉਹ ਕੁਛ ਨਹੀਂ, ਮੈਚ ਜਿਹਾ ਲੱਗਿਆ ਹੋਇਆ।
ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ ਆ।
ਉਹ ਯਾਰ ਪਾਪੇ ਮੈਚ ਲੱਗਿਆ ਹੋਇਆ।
ਉਹ ਆਪਣੀ ਬਾਰੀ ਆ, ਨੱਕਾ ਮੋੜਿਆ ਜਾ ਕੇ।
ਉਹ ਪਾਪੇ ਮੀਂਹ ਬਹੁਤ ਆ, ਤੂੰ ਊਈਓ ਦੱਸ ਫਸਲ ਖਰਾਬ ਕਰਨੀ ਆ।
ਉਹ ਮੀਂਹ ਤਾਂ ਹੈਗਾ ਆ, ਤੈਨੂੰ ਪਤਾ ਨਹੀਂ ਅੱਜ ਕੱਲ ਚੋਰੀਆਂ ਬੜੀਆਂ ਹੁੰਦੀਆਂ ਨੇ, ਨਾਲੇ ਗੇੜਾ ਮਾਰ ਰੱਖਿਆ ਕਰ।
ਉਹ ਆਪਣੇ ਮਰਨਾ ਕਿਸੇ ਨੇ, ਉਹ ਆਪਣੇ ਮਰਨਾ ਕਿਸੇ ਨੇ, ਆਪਾਂ ਦੱਸ ਤੂੰ ਚੋਰੀਆਂ ਦੀ ਗੱਲ ਕਰੀ ਜਾਂਦਾ।
ਉਹ ਜਦ ਚੋਰੀ ਕਰਕੇ ਲੱਗੇ ਨਾ, ਫਿਰ ਪਤਾ ਲੱਗੂ ਤੈਨੂੰ।
ਉਹ ਟੈਨਸ਼ਨ ਨਾ ਲੈ, ਮੇਰਾ ਮੈਚ ਲੱਗਾ, ਦੋ ਮਿੰਟ ਚੁੱਪ ਕਰ ਜਾ।
ਉਹ ਤੋਤੀ ਕੀ ਮੋਟਰ ਤੇ ਦੇਖ ਲਾ, ਚੋਰੀ ਹੋ ਗਈ, ਨਾਲੇ ਘਰ ਦੇ ਕੋਲ ਮੋਟਰ ਆ।
ਉਹ ਕਾਹਨੂੰ ਹੋਈ ਆ, ਉਹਦਾ ਮੁੰਡਾ ਸਾਲਾ ਨਸ਼ੇ ਕਰੀ ਜਾਂਦਾ, ਆਪੇ ਸਮਾਨ ਵੇਚੀ ਜਾਂਦਾ।
ਉਹ ਕਹਿਣ ਦੀਆਂ ਗੱਲਾਂ ਨੇ, ਕਹਿਣ ਨੂੰ ਤਾਂ ਬਹੁਤ ਗੱਲਾਂ ਨਿਕਲ ਵਿੱਚੋਂ ਖੋਲੀ ਦਾ ਨਾ, ਵਿੱਚੋਂ ਬਹੁਤ ਗੱਲਾਂ ਨਿਕਲਦੀਆਂ ਨੇ।
ਉਹ ਯਾਰ ਖੜ ਜਾ ਯਾਰ, ਮੈਚ ਲੱਗਿਆ ਹੋਇਆ, ਦੋ ਮਿੰਟ ਰੁਕ ਜਾ ਪਾਪੇ।
ਉਹ ਮੈਚ ਦਾ ਲੱਗਿਆ ਆ।
ਪਾਪੇ ਦੋ ਮਿੰਟ ਖੜ ਯਾਰ, ਬੰਦੇ ਆ ਗਏ।
ਉਹ ਤੂੰ ਫੋਨ ਫੜਾ, ਬੰਦੇ ਤਾਂ ਆ ਗਏ, ਬੰਦੇ ਤਾਂ ਆ ਗਏ ਮੋਟਰ ਤੇ।
ਉਹ ਬੰਦੇ ਆ ਗਏ ਬੰਦੇ। ਉਹ ਮੋਟਰ ਤੇ ਨਹੀਂ ਮਾਮਾ, ਗੇਮ 'ਚ ਆ ਗਏ ਮੈਂ।
ਗੇਮ ਚ ਆ ਗਏ ਜਾਂ ਚੋਰੀਆਂ ਹੁੰਦੀਆਂ ਨੇ, ਬੰਦੇ ਹੀ ਕਰਦੇ ਨੇ।
ਓਏ ਯਾਰ ਤੈਨੂੰ ਕੌਣ ਸਮਝਾਵੇ, ਗੇਮ 'ਚ ਬੰਦੇ ਆ ਗਏ ਮਤਲਬ ਐਨੀਮੀਜ਼ ਆ ਗਏ, ਚਿਕਨ ਡਿਨਰ ਕਰਨਾ ਸੀ।
ਗੇਮ ਗੁੰਮ ਕੋਈ ਨਹੀਂ, ਕੰਮ ਜ਼ਰੂਰੀ ਆ, ਪਹਿਲਾਂ ਮੋਟਰ ਤੇ ਜਾ ਕੇ ਆ।
ਓ ਯਾਰ ਕੀ ਗੱਲਾਂ ਕਰੀ ਜਾਂਦਾ ਯਾਰ, ਸਵੇਰੇ ਜਾਊਂਗਾ ਦੱਸ, ਮੀਂਹ 'ਚ ਤਾਂ ਮੱਛਰ ਨਾ ਮਾਰਨਾ ਯਾਰ ਮੈਨੂੰ।
ਮੀਂਹ ਚ ਉੱਥੇ ਆਪਣੀ ਬਾਰੀ ਆ ਹੁਣ।
ਯਾਰ ਤੇਰਾ ਬੁੜਿਆ ਔਖਾ ਹੀ ਆ ਯਾਰ, ਫੋਨ ਦੇ ਦੇ ਯਾਰ ਦੋ ਮਿੰਟ।
ਲੈ, ਤੂੰ ਨਹੀਂ ਕਰੇਗਾ ਕੰਮ, ਕੌਣ ਕਰੂਗਾ?
ਲੈ ਯਾਰ ਕੀ ਆ, ਕੀ ਗੱਲਾਂ ਨੇ ਯਾਰ, ਮੈਂ ਪੈਣ ਲੱਗਿਆ, ਮੈਂ ਨਹੀਂ ਕੁਛ ਕਰਨਾ।
ਕੀ ਆ, ਨਾ ਸੋਟੀ ਮਾਰੂ ਸਾਡੇ।
ਓ ਯਾਰ ਪਏ ਆਣ ਦੇ, ਮੈਂ ਆਪੇ ਚਲੇ ਜਾਊਂ ਯਾਰ, ਰਾਤ ਨੂੰ ਆਪੇ ਚਲੇ ਜਾਊਂ
ਉੱਠ ਉੱਠ, ਜਾਂਦਾ ਨਹੀਂ, ਚੱਲ ਉੱਠ।
ਯਾਰ। ਜਾਨਾ ਯਾਰ ਕੀ ਆ ਸਾਲਾ,
ਹਾਂ, ਕੰਮ ਨਹੀਂ ਕਰਦਾ, ਡੱਕਾ ਨਹੀਂ ਤੋੜਦਾ ਹੈਗਾ।
ਆਪ ਵੀ ਤਾਂ ਝੋਟੇ ਵਰਗਾ ਮੈਂ ਤਾਂ ਤਕੜਾ ਹੀ ਆ।
ਸਾਰੇ ਕੰਮ ਕਰਦਾ ਮੈਂ।
ਸਾਰੇ ਕਰਦਾ ਤਾਂ ਛੇ ਕੁੱਟ ਕੇ ਮੁੜੇ ਹੁੰਦਾ ਪਈਆਂ ਦੇ ਕੀਲੇ ਰੱਖਣੇ ਡੰਗਰਾਂ ਦੇ ਗਣਾਈ ਜਾਂਦਾ ਬੱਚੇ।
ਹਾਂ, ਤਾਂ ਹੀ ਇੰਨੇ ਕਿੱਲੇ ਰੱਖੇ ਨੇ। ਜ਼ਿਆਦਾ ਬਣਦਾ ਏ।
ਯਾਰ ਦੱਸ ਇੰਨਾ ਮੀਂਹ ਪੈਂਦਾ ਯਾਰ, ਬੁੜੇ ਦਾ ਦਿਮਾਗ ਹਿੱਲਿਆ ਯਾਰ।
ਆਹ ਹਿੱਲੇ ਹੋਏ ਨੇ ਇਹ, ਅਕਲ ਹੀ ਨਹੀਂ ਆਉਣੀ ਇਹਨਾਂ ਨੂੰ।
ਰੱਬਾ ਜਿਆਦਾ ਮੀਂਹ ਚੱਕ ਲਾ ਨਹੀਂ ਬੁੜਾ ਚੱਕ ਲਾ।
ਪਤਾ ਨਹੀਂ ਕੀ ਕਰਦੇ ਨੇ, ਫੋਨ ਤੇ ਲੱਗੇ ਰਹਿਣਾ ਚੌਵੀ ਘੰਟੇ।
ਇੱਕ ਤਾਂ ਸਾਡੇ ਬੁੜੇ ਦਾ ਦਿਮਾਗ ਹਿੱਲਿਆ ਪਿਆ, ਲਾ ਕੇ ਲੰਡੂ ਜਿਹਾ ਪੈ ਕੇ ਗਾਲਾਂ ਕੱਢੀ ਜਾਊ ਸਾਰਾ ਦਿਨ। ਗੇਟ ਇਹ ਤੋਂ ਲੱਗਦਾ ਨਹੀਂ, ਲਾ ਦੂੰ ਮੰਜਾ ਮੂਰੇ। ਆਖੇ ਪਾਣੀ ਲਾਇਆ ਵੀ ਸਾਲਾ ਮੀਂਹ ਪੈ ਕੇ ਦੁਨੀਆ ਹੜਨ ਨੂੰ ਤਿਆਰ ਆ, ਤੈਨੂੰ ਪਾਣੀ ਦੀ ਪਈ ਆ। ਇਹ ਸਾਲਾ ਸੈਲਫ ਨਹੀਂ ਚੱਕਦਾ, ਕੰਮ ਹੋਣ ਵਾਲਾ। ਚੱਲ ਕੋਈ ਨਹੀਂ, ਬੁੜੇ ਦਾ ਵੀ ਕੰਮ ਹੋਣ ਵਾਲਾ ਮੋਟਰਸਾਈਕਲ ਨਾਲ ਨਾਲ। ਉਹ ਪੱਟੂ ਪਿੰਡ ਭੰਨ ਕੇ ਯਾਦ ਰ- ਰੱਖ।
ਉਹ ਬਾਈ ਯਾਰ, ਗੱਲ ਪਤਾ ਲੱਗੀ ਆ?
ਦੱਸ ਪੁੱਤ ਕੀ?
ਉਹ ਮੈਂ ਬੁੜਿਆਂ ਕੋ ਬੈਠਾ ਸੀ।
ਅੱਛਾ।
ਆਪਾਂ ਉਧਰਲੇ ਮੋਟਰਾਂ ਤੇ ਤਾਂ ਜਾਣੇ ਨਹੀਂ, ਆਪਾਂ ਹੋਰ ਕਿਤੇ ਚੱਲਾਂਗੇ।
ਕਿਉਂ, ਕੀ ਗੱਲ?
ਉਹ ਗੱਲਾਂ ਕਰਦੇ, ਕਹਿੰਦੇ ਪਿੰਡ 'ਚ ਚੋਰੀਆਂ ਹੋਣ ਲੱਗ ਗਈਆਂ।
ਅੱਛਾ, ਪਤਾ ਲੱਗ ਗਿਆ ਉਹਨਾਂ ਨੂੰ।
ਮੋਟਰ ਤੇ ਨੇ ਹੁਣ ਉਹ।
ਅੱਛਾ, ਹੁਣ ਕਿਤੇ ਹੋਰ ਮਾਰਦੇ ਆ ਡਾਕਾ।
ਹਾਂ, ਮੋਟਰ ਤੇ ਨੇ ਹੁਣ ਉਹ।
ਕੋਈ ਨਾ ਕੋਈ ਨਾ, ਮੋਟਰ ਤੇ ਗਏ ਨੇ ਹੁਣ।
ਹਾਂ।
ਬਸ ਮੈਨੂੰ ਐਂ ਖਬਰਾਂ ਦਿੰਦਾ ਰਿਹਾ ਕਰ।
ਹਾਂ ਹਾਂ, ਚੱਲਦੇ ਹਾਂ ਆਪਾਂ ਹੁਣ ਹੋਰ ਕਿੱਧਰ।
ਹੁਣ ਆਪਾਂ ਹੋਰ ਕਿਤੇ ਚੱਲਦੇ ਆ, ਕੋਈ ਨਾ।
ਚੱਲ।
ਠੀਕ ਆ।
ਉਹ ਲੈ ਵੀ ਪਹੁੰਚ ਗਏ ਮੋਟਰ ਤੇ ਮੱਖਣਾ। ਆ ਲੈ ਸਾਲੇ ਪੱਤੇ ਯਾਰ, ਮੀਂਹ ਤਾਂ ਖਾਸਾ ਯਾਰ, ਪਾਣੀ ਪੂਣੀ ਦੀ ਤਾਂ ਲੋੜ ਹੀ ਨਹੀਂ ਮੈਨੂੰ ਲੱਗਦਾ। ਉਹ ਛੱਡ ਯਾਰ, ਸਹੇਲੀ ਨਾਲ ਗੱਲ ਕਰਦੇ ਆ, ਬਥੇਰਾ ਟਾਈਮ ਪਿਆ। ਮੰਜਾ ਡਾਈਏ ਪਹਿਲਾਂ ਤਾਂ ਯਾਰ। ਹਾਂ ਸਾਲਾ ਸੱਪ ਸੋਪੇ ਹੁੰਦਾ ਕਈ ਵਾਰ ਇਹ ਚ। ਲੈ ਵੀ ਮਿੱਤਰਾ, ਲੋ ਵੀ ਹੁਣ ਆਪਾਂ ਨੂੰ ਨਾ ਬੁੜਾ ਤੰਗ ਕਰੇ ਨਾ ਕਰੇ ਬੁੜੇ ਦੀ ਜਾਤ, ਆਪਾਂ ਲੈਂਦੇ ਆ ਸਵਾਦ ਉਰੇ। ਫੋਨ ਲਾ ਦੀ ਇਹਨੂੰ। ਆਏ ਹਾਏ, ਉਹ ਹਾਂ ਵੇ ਕਿੱਦਾਂ ਡਾਰਲਿੰਗ? ਉਹ ਮੈਂ ਤਾਂ ਵਧੀਆ, ਮੈਨੂੰ ਵੀ ਹੋਣਾ, ਤੂੰ ਦੱਸ ਤੇਰਾ ਕੀ ਹਾਲ ਆ? ਉਹ ਬਸ ਵਧੀਆ ਵਧੀਆ ਯਾਰ, ਬਾਪੂ ਨੇ ਮੋਟਰ ਤੇ ਭੇਜਤਾ।
ਉਹ ਯਾਰ
ਉਹ ਖੜੇ ਭੂਤ। ਉਹ ਵਾਹ ਸਾਲਾ ਕੀ ਓਏ, ਸਾਲਾ ਜਾਨਵਰ ਜਿਹਾ ਲੱਗਦਾ ਮੈਨੂੰ ਉਰੇ ਕੋਈ। ਇਹ ਸ਼ੇਰ ਸ਼ੂਰ ਨਹੀਂ ਆਇਆ। ਭੂਤ! ਬਾਪੇ ਬਾਪੇ ਪਾਪੇ ਪਾਪੇ ਨੂੰ ਫੋਨ ਲਾਉਣਾ, ਇਹ ਨਹੀਂ ਛੱਡਦਾ ਅੱਜ। ਹੈਲੋ ਪਾਪੇ, ਛੇਤੀ ਆਇਆ, ਮੋਟਰ ਤੇ ਸਲੇਡਾ ਫਿਰਦਾ, ਦੱਬ ਲਿਆ ਮੈਨੂੰ ਉਹਨੇ, ਛੇਤੀ ਆਇਆ ਪਾਪੇ, ਛੇਤੀ ਪਾਪੇ, ਪਾਪੇ ਆ ਗਿਆ ਉਹ, ਛੇਤੀ ਆਇਆ ਪਾਪੇ।
ਇੱਕ ਤਾਂ ਸਾਲੇ ਮੁੰਡੇ ਨੇ ਤੰਗ ਕੀਤਾ ਪਿਆ, ਪਤਾ ਨਹੀਂ ਕਿੱਥੇ ਭੂਤ ਆ ਗਏ, ਦੇਖ ਕੇ ਆਉਣਾ ਪੈਣਾ ਹੁਣ ਮੈਨੂੰ।
ਵਾਹਿਗੁਰੂ ਸਤਨਾਮ ਭਲਾ ਤੇਰਾ।
ਓਏ ਤੂੰ ਇੱਥੇ ਬੈਠਾ ਭੌਂਦੂ ਜਿਹਾ ਬਣੀ।
ਬਾਪੂ ਬਾਪੂ ਆਪਣੀ ਮੋਟਰ ਤੇ ਸਲੇਡਾ, ਆਪਣੀ ਮੋਟਰ ਤੇ।
ਸਲੇਡ ਕਿੱਥੇ ਸਲੇਡਾ ਹੈ? ਉਹ ਆਪਣੇ ਪਿੰਡ ਤਾਂ ਕੋਈ ਆਪਣੀ ਮੋਟਰ ਤੇ ਕੋਈ ਸਾਗ ਤੋੜਨ ਨਹੀਂ ਆਉਂਦਾ ਹੈਗਾ, ਤੂੰ ਸਲੇਡੇ ਦੀ ਗੱਲ ਕਰਦਾ ਹੈ।
ਬਾਪੂ ਸੱਚੀ ਆ, ਮੈਂ ਦੇਖਿਆ ਏਡੇ ਏਡੇ ਵਾਲਾਂ ਵਾਲਾ, ਏਡਾ ਏਡਾ, ਮੈਨੂੰ ਮਾਰ ਦੇਣਾ ਸੀ ਉਹਨੇ।
ਚੱਲ ਆਇਆ, ਜੇ ਨਾ ਹੋਇਆ ਨਾ ਤੇਰਾ ਸਲੇਡਾ ਮੈਂ ਬਣਾਣਾ। ਤੂੰ ਚੱਲ ਆਇਆ ਨਾਲ ਚੱਲ। ਕਿੱਥੇ ਆ?
ਬਾਪੂ ਅੱਗੇ ਚੱਲ ਬਾਪੂ, ਮੈਂ ਨਹੀਂ ਆਣਾ ਮੂਹਰੇ।
ਆ ਜਾ, ਦੇਖਦਾ ਮੈਂ ਕਿਹੜਾ ਸਲੇਡਾ ਏ।
ਬਾਪੂ
ਡਰਪੋਕ ਸਾਲੇ।
ਬਾਪੂ ਉਰੀ ਆ
ਚੱਲ ਮੈਂ ਦੇਖਦਾ ਸਾਲਾ ਕਿਹੜਾ ਸਲੇਡਾ ਏ।
ਬਾਪੂ, ਬਾਪੂ ਉਰੇ ਉਰੇ ਕੇ ਸੀਗਾ, ਆਪਣੀ ਮੋਟਰ ਤੇ ਬੈਠਾ ਸੀ
ਇਹਦਾ ਸਾਲੇ ਮਨ ਦੇ ਵਹਿਮ ਨੇ। ਉਹ ਆਪਣੀ ਮੋਟਰ ਤੇ ਕਿਵੇਂ ਬੈਠਾ ਸੀ?
ਬਾਪੂ, ਪਹਿਲਾਂ ਉੱਥੇ ਚੜਿਆ ਹੋਇਆ ਸੀ ਉੱਪਰ।
ਆ ਜਾ ਤੂੰ, ਦੇਖਦਾ ਕਿਹੜਾ ਸਲੇਡਾ।
ਹੈਂ ਬਾਪੂ ਉਰੇ ਸੀ ਯਾਰ ਪਹਿਲਾਂ।
ਉਹ ਕੋਈ ਮੱਖੀ ਮੱਛਰ ਹੋਊ।
ਉਹ ਬਾਪੂ ਮੈਂ ਆਪ ਦੇਖਿਆ ਉਰੇ ਬੈਠਾ।
ਆਇਆ ਉਹ ਇੱਥੇ ਸਲੇਡਾ ਕਿੱਥੋਂ ਆਉਣਾ?
ਬਾਪੂ ਤੈਨੂੰ ਯਕੀਨ ਨਹੀਂ ਮੇਰੇ ਤੇ
ਉਹ ਮੈਨੂੰ ਤੇਰੇ ਤੇ ਬਿਲਕੁਲ ਯਕੀਨ ਨਹੀਂ
ਯਾਰ, ਕੀ ਗੱਲ ਬਾਪੂ, ਮੈਂ ਮੈਂ ਉਰੇ ਬੈਠਾ, ਮੈਂ ਉਰੇ ਬੈਠਾ, ਉਹ ਉੱਤੇ ਬੈਠਾ ਆਏ ਕਰਦਾ ਸੀ ਮੈਨੂੰ।
ਆਇਆ। ਉਹ ਬੱਸ ਬੱਸ ਹੁਣ ਤਾਂ ਹੈ ਨਹੀਂ, ਕਿੱਥੇ ਆ? ਦਿਖਾ ਮੈਨੂੰ ਕਿੱਥੇ ਆ।
ਬਾਪੂ ਤੈਨੂੰ ਲੱਗਦਾ ਉਰੇ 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 ਬੈਠਾ ਸੀ।
ਹਾਂ ਉਹ ਸਲੇਡੇ ਕਿੱਥੇ ਆ ਤੂੰ?
ਬਾਪੂ ਤੈਨੂੰ ਮਜ਼ਾਕ ਲੱਗਦਾ
ਹੈ ਕੋਈ?
ਤੂੰ ਸਾਲਿਆ ਮਸਕੜੀਆਂ ਕਰੀ ਜਾਂਦਾ।
ਬਾਪੂ ਮੈਂ ਚੱਲਿਆ, ਤੂੰ ਲਾ ਲਾ ਪਾਣੀ, ਮੈਂ ਨਹੀਂ ਲਾਉਂਦਾ।
ਬਾਪੂ ਘਰੇ ਬੈਠਾ, ਤੈਨੂੰ ਚੰਗਾ ਨਹੀਂ ਲੱਗਦਾ?
ਮੈਂ ਚੱਲਿਆ ਬਾਪੂ, ਮੈਂ ਨਹੀਂ ਪਾਣੀ ਲਾਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ।
ਉਹ ਇੱਧਰ ਆ ਜਾ ਇੱਧਰ, ਡਾਂਗ ਮਾਰੂ ਸਿਰ 'ਚ, ਪਾਣੀ ਤੇਰਾ ਬੁੜਾ ਲਾਊ।
ਉਹ ਬਾਪੂ ਮਾਰ ਦੇਣਾ ਤੈਨੂੰ ਉਰੇ ਸਲੇਡੇ ਨੇ।
ਉਹ ਕੋਈ ਸਲੇਡਾ ਨਹੀਂ ਉਰੇ ਹੈਗਾ, ਚੁੱਪਚਾਪ ਕੰਮ ਕਰ ਲਾ। ਕੰਮ ਕਰਕੇ ਡੱਕਾ ਤੋੜ ਕੇ ਰਾਜੀ ਨਹੀਂ ਤੂੰ।
ਬਾਪੂ ਦੇਖ ਲੈ, ਤੈਨੂੰ ਮਰਨ ਦਾ ਸ਼ੌਂਕ ਨਾ, ਮਰਨ ਵਾਲੇ ਮੈਨੂੰ ਮਾਰਨਾ ਨਾਲੇ ਤੇ ਹੱਥ ਮਾਰਨਾ।
ਲੈ ਮੈਂ ਬਹਿਣਾ ਇੱਥੇ, ਦੱਸ ਕਿਹੜਾ ਸਲੇਡਾ ਹੈ?
ਉਰੇ ਦੇਖ ਲਈ, ਤੇਰੇ ਹੀ ਗੀਚਾ ਕੁੱਟੂ ਪਹਿਲਾਂ ਦੇਖੀ ਉਹ।
ਕੋਈ ਨਹੀਂਗਾ ਉਰੇ। ਉਹ ਸਾਹ ਜਾਣ ਕੇ ਕਰੀ ਜਾਂਦਾ ਨਖਰੇ, ਕੰਮ ਕਰਕੇ ਰਾਜੀ ਨਹੀਂ ਡੱਕਾ ਤੋੜ ਕੇ।
ਦੇਖ ਲਈ ਬਾਪੂ, ਉਰੇ ਬੈਠਾ ਸੀ।
ਇੱਥੇ ਬੈਠਾ ਸੀ, ਉੱਥੇ ਕੁਛ ਨਹੀਂਗਾ। ਚੱਲ ਕੰਮ ਤੇ ਲੱਗ, ਨੱਕਾ ਲੱਗ ਗਿਆ।
ਤੂੰ ਜਾ ਬਾਪੂ, ਮੈਂ ਨਹੀਂ ਆਉਂਦਾ।
ਜਾਣਾ ਪੈਣਾ ਤੈਨੂੰ, ਤੇਰੇ ਨਾਲ ਮੈਂ ਚੱਲਦਾ। ਦੱਸ ਕਿੱਥੇ ਆ
ਬਾਪੂ ਪਾਣੀ ਦਾ ਮੈਂ ਛੱਡਤਾ ਸੀ ਆ ਕੇ, ਪਾਣੀ ਛੱਡਤਾ ਸੀ ਤੇ ਉਰੇ ਉਰੇ ਬੈਠਾ ਸੀ।
ਪਾਣੀ? ਫਿਰ ਦੱਸ ਕਿੱਥੇ ਆ?
ਹੁਣ ਜੋ ਪਾਣੀ ਆ ਮੈਂ ਤੇਰੇ ਨਾਲ ਹੀ ਚੱਲੂੰਗਾ, ਹੁਣ ਤੂੰ ਮੈਨੂੰ ਵੀ ਬੈਠ ਜਾਣ ਦੇ।
ਉਹ ਇੱਥੇ ਕੁਛ ਨਹੀਂਗਾ,
ਮੈਂ ਬੈਠਣ ਲੱਗਿਆ, ਤੂੰ ਆਪਣਾ ਕਰ ਲੈ ਜੁਗਾੜ।
ਬਹਿ ਜਾ, ਮੈਂ ਦੇਖਦਾ।
ਬਾਪੂ ਮੈਂ ਲੱਗਿਆ ਪੈਣ, ਤੂੰ ਦੇਖ, ਮੈਨੂੰ ਤਾਂ ਡਰ ਲੱਗਦਾ।
ਉਹ ਮੈਂ ਦੇਖਦਾ ਕਿਹੜਾ ਇੱਥੇ ਸਲੇਡਾ ਏ।
ਮੈਂ ਤਾਂ ਪੈਣ ਲੱਗਿਆ,
ਕੰਮ ਕਰਨ ਦਾ ਨਾ ਮਨ ਨਹੀਂ ਹੁੰਦਾ ਹੈਗਾ, ਬਹਾਨੇ ਭਾਲਦੇ ਨੇ ਬਸ।
ਮੈਂ ਲੱਗਿਆ ਸੌਣ ਆਪਣਾ।
ਕਿਹੜਾ ਸਲੇਡਾ ਇੱਥੇ? ਮੈਂ ਦੇਖਦਾ। ਓਏ ਪੈ ਜਾ ਹੁਣ, ਹੁਣ ਕੀ ਕਰਦਾ? ਸੌਂ ਜਾ ਉਰੇ। ਉਹ ਤੇਰੀ, ਉਹ ਸਲੇਡਾ ਆ ਗਿਆ ਓਏ। ਭੱਜ ਲਾ ਹੁਣ।
ਲੈ ਵੀ ਇਹ ਤਾਂ ਭਜਾ ਤੇ ਹੁਣ ਡਰਾ ਕੇ। ਚੱਲ ਲੈ ਵੀ ਲਾਵਾਂ ਆਪਣੇ ਦੋਸਤਾਂ ਨੂੰ ਫੋਨ। ਆਤਾ ਸਿਰਾ ਲਾਤੀ, ਮੈਂ ਕਹਿਣਾ ਹਾਲੇ ਬਣਦੇ ਸੀ ਵੱਡੇ ਵੈਲੀ, ਭੈਣ ਚੋ ਅੱਜ ਲਾਤੀ ਸਿਰਾ। ਲੈ ਮਾੜੀ ਨੂੰ ਫੋਨ ਲਾਈਏ, ਬਿੱਲੇ ਬਦਮਾਸ਼ ਨੂੰ। ਹੈਲੋ, ਹਾਂ ਵੀ ਬਿੱਲਿਆ, ਕਿਵੇਂ ਆ? ਵਧੀਆ ਵਧੀਆ। ਅੱਜ ਤਾਂ ਆਪਾਂ ਦੇਖ ਲਾ ਮੋਟਰ ਖਾਲੀ ਕਰਾ ਦੀ, ਦੇਖ ਲਾ ਆ ਭਜਾ ਤੇ ਜਿਹੜੇ ਪੋ- ਪਿਓ ਪੁੱਤ ਸੀ ਤੇਰੇ ਡਰਾ ਕੇ ਆਪਾਂ। ਆ ਜਾਓ ਹੁਣ ਮੋਟਰ ਤੇ, ਜਲਦੀ ਆ ਜਾਓ। ਘੋੜੀਆਂ ਘੂੜੀਆਂ ਬਹੁਤ ਸਮਾਨ ਹੋ ਗਿਆ, ਪਾਥੀਆਂ ਪੂਥੀਆਂ, ਆਪਣਾ ਤਾਂ ਮਹੀਨੇ ਦਾ ਰਾਸ਼ਨ ਉਰੋਂ ਹੀ ਇਕੱਠਾ ਹੋ ਜਾਣਾ ਹੁਣ। ਆਇਓ ਬਸ ਜਲਦੀ ਆਇਓ ਹੁਣ, ਭੱਜਿਓ ਜਲਦੀ, ਮੈਂ ਕਰਦਾ ਉਰੋਂ ਸਮਾਨ ਇਕੱਠਾ, ਠੀਕ ਆ? ਆਇਓ ਆਇਓ ਭਾਈ।
ਉਹ ਅੱਜ ਤਾਂ ਉਸਤਾਦ ਨੇ ਸਿਰਾ ਕਰਾਤੀ, ਅੱਜ ਤਾਂ ਮਾਲ ਬਹੁਤ ਮੋਟਾ ਬਣੂ। ਉਸਤਾਦ ਜੀ ਕਿਵੇਂ?
ਆਇਓ ਆਇਓ ਭਾਈ ਆਇਓ, ਮੈਂ ਤੁਹਾਨੂੰ ਉਡੀਕਦਾ। ਹੋਰ ਬਿੱਲਿਆ ਕਿਵੇਂ ਆ?
ਕਿਵੇਂ ਹੋ ਜੀ?
ਹੋਰ ਗੇਲੇ ਕਿਵੇਂ ਆ?
ਵਧੀਆ ਜੀ।
ਆਇਓ ਬੈਠੋ। ਅੱਜ ਦੇਖੋ ਆਪਣੀ ਪੂਰੀ ਮੋਟਰ ਆਪਣੀ।
ਬੱਲੇ ਬਾਬੇ, ਸਿਰਾ ਕਰਾਤੀ।
ਹੋਰ ਪਿਓ ਪੁੱਤ ਦੀ ਇਹੋ ਜਿਹੀ ਕੜੀ ਆ, ਦੇ ਲਾ ਭੁੱਲ ਗਿਆ ਉਰੇ ਉਹ, ਇੰਨੀ ਹਿੰਮਤ ਨਹੀਂ ਪਈ ਆ। ਲੈ ਜਾਵੇ
ਆ ਵੀ ਛੱਡ ਗਿਆ।
ਹਾਂ,
ਤੁਹਾਡੇ ਉਸਤਾਦ ਆਏ, ਚੜਾਈ ਆ ਪੂਰੀ ਚੜਾਈ ਆ।
ਚੜਾਈ ਆ ਬਾਈ, ਚੜਾਈ
ਦੇਖੋ ਹੁਣ ਆਇਓ ਆਪਾਂ ਕਰੀਏ ਸਮਾਨ ਸਮੂਨ ਬਹੁਤ ਆ।
ਹਾਂ, ਤੁਸੀਂ ਕਰਿਆ ਕੀ ਉਹਨਾਂ ਨੂੰ ਭਜਾਉਣ ਲਈ?
ਆ ਦੇਖ, ਉਹ ਤਾਂ ਤੁਹਾਨੂੰ ਮੈਂ ਦੱਸਦਾ। ਹੈਲੋ, ਆਹ ਦੇਖੋ ਰੇ ਸਮਾਨ ਚੈੱਕ ਕਰੋ ਹੁਣ, ਇਹ ਸਾਰਾ ਆਪਣਾ ਹੀ ਆ ਹੁਣ। ਐਂ ਤੁਸੀਂ ਐਂ ਕਰੋ, ਛੋਟਾ ਹਾਥੀ ਮੰਗਾ ਲਓ ਹੁਣ।
ਕੱਢ ਲਿਆ ਸਾਰਾ ਕੁਝ?
ਐ ਉਹ ਕਰੋ ਫੋਨ ਜਲਦੀ ਬੰਦੇ ਨੂੰ। ਆ ਲੱਕੜਾ ਲੁਕੜਾ ਸਾਰਾ ਪਾਥੀਆਂ ਪੂਥੀਆਂ ਸਭ ਲੈ ਜਾਣਾ ਆ, ਛੱਡ ਛੁੱਡ ਵੀ ਤਾਰ ਲਿਓ ਸਾਲੇ।
ਫੋਨ ਮੇਰੇ ਕੋਲ ਹੈ ਨਹੀਂ। ਹਾਂਜੀ ਹਾਂਜੀ, ਜਗ੍ਹਾ ਆਪਣੇ ਨਾਲ।
ਆਹ ਦੇਖ ਹੋਲਡਰ ਲੱਗਾ ਹੋਇਆ ਵੀ, ਛੱਡਣਾ ਨਹੀਂ ਆਪਾਂ ਇੱਕ ਵੀ ਚੀਜ਼।
ਆ। ਗੇਟ ਵੀ ਲਾ ਲੈਣਾ।
ਉਹ ਪਿਓ ਪੁੱਤਾਂ ਨੇ ਬੜੇ ਉਹ ਨੇ, ਉਹ ਸਾਲੇ ਹਰਾਮੀ ਨੇ।
ਹਾਂਜੀ ਹਾਂਜੀ।
ਹਾਂ।
ਬੈਂਗਣ ਜੇ। ਚਲੋ ਚੱਕੋ ਸਮਾਨ ਚੱਕੋ ਜਲਦੀ, ਟਾਈਮ ਨਾ ਲਾਓ।
ਗੇਟ ਖੋਲ ਬਾਈ।
ਚਲੋ ਚਲੋ ਚਲੋ। ਓਏ ਗੇਟ ਖੋਲੋ, ਗੇਟ ਖੋਲੋ। ਆਹ ਉਹਨੂੰ ਰੇੜੇ ਨੂੰ ਫੋਨ ਕਰ ਦੇ। ਚੱਲ ਬਈ ਚੱਲ, ਆ ਵੀ ਲੈ ਚੱਲਿਓ ਸੋਟਾ ਜਿਹਾ ਉਹਦਾ।
ਬਾਪੂ ਬਚ ਗਏ,
ਬਚ ਗਏ ਪੁੱਤ।
ਰਗੜਤਾ ਸੀ ਅੱਜ ਆਪਾਂ ਨੂੰ ਇਹਨੇ।
ਉਹ ਮੈਂ ਤਾਂ ਤੇਰੀਆਂ ਗੱਲਾਂ ਨੂੰ ਹੀ ਸਮਝਦਾ ਸੀ, ਇਹ ਤਾਂ ਸਾਲਾ ਸੱਚੀ ਦੇਖਣ ਨੂੰ ਮਿਲ ਗਿਆ ਮੈਨੂੰ।
ਬਾਪੂ ਸੱਚੀ ਸੱਚੀ ਸੀ ਬਾਪੂ, ਇਹਨੇ ਚੱਕ ਲਿਆ ਸੀ ਪਹਿਲਾਂ ਕਿ।
ਹੋਰ ਯਾਰ, ਮੈਂ ਤਾਂ ਸਾਲਾ ਡਰ ਗਿਆ ਬਾਈ, ਸੱਚੀਓ ਆ ਗਿਆ ਭੂਤ।
ਯਾਰ ਯਾਰ ਬਾਪੂ ਸਾਲੀ ਇੱਕ ਗੱਲ ਨਹੀਂ ਸਮਝ ਲੱਗੀ।
ਹਾਂ
ਮੈਂ ਸਾਲਾ ਪੜ੍ਹਿਆ ਵੀ ਸਾਲਾ ਸਲੇਡਾ ਹੁੰਦਾ ਉਹ ਤਾਂ ਬੰਦੇ ਨੂੰ ਮਾਰ ਦਿੰਦਾ।
ਹਾਂ
ਇਹਨੇ ਸਾਲੇ ਨੇ ਆਪਾਂ ਨੂੰ ਡਰਾਇਆ, ਆਪਾਂ ਨੂੰ ਮਾਰਿਆ ਨਹੀਂ।
ਪੁੱਤ, ਫਿਰ ਕੀ ਆ ਜੇ ਹੁਣ ਜਾਵਾਂਗੇ, ਹੁਣ ਮਾਰ ਦੂ ਆਪਾਂ ਨੂੰ।
ਉਹ ਨਹੀਂ ਬਾਪੂ, ਉਹ ਗੱਲ ਨਹੀਂ, ਮੇਰੀ ਗੱਲ ਸੁਣ।
ਹਾਂ,
ਇਹ ਸਾਲੀ ਮੈਨੂੰ ਲੱਗਦਾ ਕਿਸੇ ਸਕੀਮ ਸਕੂਮ ਆ, ਚੋਰ ਚੂਰ ਨਾ ਹੋਣ ਸਾਲੇ।
ਗੱਲ ਤਾਂ ਤੇਰੀ ਵੀ ਸਹੀ ਆ ਵੈਸੇ। ਹਾਂ, ਇੱਕ ਮੈਂ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ।
ਮੇਰੀ ਗੱਲ ਮੇਰੀ ਗੱਲ ਸੁਣ ਬਾਪੂ। ਬਾਪੂ ਜ਼ਿੰਦਗੀ 'ਚ ਮੈਨੂੰ ਪੁੱਛ ਕੀ ਬਣੇ। ਇੱਕ ਗੱਲ ਹੋਰ ਦੇਖ, ਸਲੇਡੇ ਤੇ ਤਾਂ ਸਾਲੇ ਪੈਰ ਹੀ ਨਹੀਂ ਤੇ ਉਹ ਤਾਂ ਉੱਡ ਕੇ ਆਉਂਦਾ, ਇਹ ਸਾਲਾ ਭੱਜ ਕੇ ਪਿੱਛੇ ਪਿਆ ਆਪਣੇ।
ਉਹ ਹਾਂ, ਚੱਲ ਦੇਖ ਕੇ ਆਉਂਦੇ ਆ ਮੋਟਰ ਤੇ, ਹੁਣ ਜਾਣਾ ਹੀ ਪੈਣਾ।
ਜਾਣਾ ਪੈਣਾ। ਮੇਰੀ ਗੱਲ ਸੁਣ, ਹੁਣ ਆਪਾਂ ਨਾ ਪਿਛਲੇ ਗੇਟ 'ਚ ਹੀ ਚੱਲਦੇ ਆ।
ਹਾਂ, ਪਰ ਧਿਆਨ ਨਾਲ ਪੁੱਤ, ਮੈਨੂੰ ਡਰ ਲੱਗਦਾ ਏ।
ਡਰ ਨਹੀਂ ਬਾਪੂ, ਤੂੰ ਟੈਨਸ਼ਨ ਨਾ ਲੈ, ਘਬਰਾ ਨਾ, ਮੈਨੂੰ ਪਤਾ ਹੈ।
ਹਾਂ,
ਬਾਕੀ ਆਪਾਂ ਰੱਬ ਦਾ ਨਾਮ ਲੈ, ਸਾਲਾ ਡਰਿਆ ਤਾਂ ਹੈ ਨਹੀਂ ਜਮੇ।
ਵਾਹਿਗੁਰੂ ਵਾਹਿਗੁਰੂ ਕਰਦਾ ਕਰਦਾ ਚੱਲਦੇ ਆ ਆਪਾਂ।
ਚੱਲ ਬਾਪੂ ਆਇਆ, ਮੈਂ ਮੂਹਰੇ ਆ, ਟੈਨਸ਼ਨ ਨਾ ਲੈ।
ਚੱਲ ਚੱਲ।
ਆਇਆ ਬਾਪੂ, ਆਇਆ ਬਾਪੂ। ਡਾਂਗ ਤੇਰਾ ਸੋਟਾ ਕਿੱਥੇ ਆ? ਖੁੰਡਾ ਫੜਾ ਦੇ ਮੈਨੂੰ।
ਸੂਟਾ ਉੱਥੇ ਹੀ ਭੁੱਲਿਆ ਆ ਮੈਂ।
ਯਾਰ ਬਾਪੂ ਤੂੰ ਟੱਟੂ ਦਾ ਯਾਰ ਦਲੇਰ ਆ, ਤੂੰ ਤਾਂ ਮੇਰੇ ਤੋਂ ਵੀ ਡਰ ਗਿਆ ਯਾਰ।
ਉਹ ਯਾਰ ਮੈਂ ਕੀ ਕਰਾਂ, ਮੈਨੂੰ ਕੀ ਪਤਾ ਸੀ ਸਾਲਾ ਸੱਚੀਓ ਆਜੂ।
ਬਾਪੂ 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 ਉਹ ਦੇਖ ਓਏ ਕਿਵੇਂ ਸਾਲੇ ਸਮਾਨ ਇਕੱਠਾ ਕਰਨ ਲੱਗੇ ਹੋਏ ਆ।
ਹਾਂ, ਉਹ ਇਹ ਤਾਂ ਸਾਲਾ ਇੱਕ ਦੋ, ਉਹ ਇਹ ਤਾਂ ਸਾਲਾ ਉਹੀ ਆ ਜਿਹੜਾ, ਉਹ ਇਹ ਤਾਂ ਦਰਵਾਜ਼ੇ ਬੈਠਾ ਸੀ ਮੇਰੇ ਕੋਲ ਆ ਮੁੰਡਾ, ਉਹੀ ਆ।
ਉਹ ਆ ਸਾਲੇ ਦੋ ਕਿੱਥੋਂ ਆ ਗਏ? ਉਹ ਸਾਲਾ ਤੋਤੀ ਦਾ ਮੁੰਡਾ। ਉਹ ਇਹ ਤਾਂ ਸਾਲਾ ਗੇਮ ਖੇਡਦੇ ਭੈਣ ਚ ਸੂਹਾਂ ਲੈਂਦਾ ਸੀ ਆਪਣੀਆਂ।
ਹਾਂ, ਉਹੀ ਆ। ਇਹ ਖੱਚ ਸਾਲੀ ਮਿਲੀ ਹੋਈ ਆ ਨਾਲ।
ਬਾਪੂ ਇੱਕ ਮਿੰਟ ਰੁਕ ਗਿਆ, ਬਾਪੂ ਇੱਕ ਮਿੰਟ ਰੁਕ ਗਿਆ, ਚੱਪੜੀਆਂ ਤਾਰ ਲਾ, ਸਾਲੇ ਫੈਂਟਣੇ ਨੇ ਅੱਜ ਇਹ।
ਲਿਆ ਲਿਆ ਪੁੱਤ, ਚੱਲ ਚੱਲੀਏ।
ਫੜ ਬਾਪੂ, ਇਹ ਖੜ ਜਾ।
ਚੱਲ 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 ਲੈ ਜਾ। ਉਹ ਤੇਰਾ ਆਟੋ ਵਾਲਾ ਨਹੀਂ ਆਇਆ ਭਾਈ?
ਉਸਤਾਦ ਉਸਤਾਦ ਜਾਨਾ।
ਹਾਂ, ਜਾ ਕੇ ਆ ਉਹਦੇ ਕੋਲ ਜਲਦੀ, ਬੁਲਾ ਉਹਨੂੰ ਫੋਨ ਜਾ ਕੇ ਆ, ਲੈ ਛੱਡ ਦੇ ਉਰੇ।
ਹਾਂ ਜਾਨਾ। ਤੁੱਕੀ ਕਰਤੀ ਉਹਨਾਂ ਦੀ ਤਾਂ ਅੱਜ ਆਪਾਂ।
ਬਿੱਲੇ ਜਲਦੀ ਆ ਜੀ ਮੜਾ ਜਾ, ਉਹ ਬੰਦੇ ਨਾ ਆ ਜਾਣ ਕਿਤੇ, ਧਿਆਨ ਰੱਖਣਾ ਪੈਣਾ।
ਚੱਲਿਆ ਚੱਲਿਆ, ਇੱਧਰ ਕੀ ਹੋ ਜਾਣਾ।
ਓਏ ਬ- ਆ ਜਾ ਗਿੱਲੇ, ਪਾ ਯਾਰ ਹੱਥ ਇਹਨਾਂ ਨੂੰ ਮੜਾ ਜਿਹਾ, ਚੱਕੋ ਅੰਦਰੋਂ ਸਮਾਨ ਫਿਰ ਸਪੀਡ ਨਾਲ ਆ ਜਾਓ ਮੜਾ ਜਾ। ਆਹ ਲੁੱਟ ਲੈਣਾ ਬਸ, ਹਾਂ ਕੋਈ ਕੁਛ ਨਹੀਂ ਛੱਡਣਾ। ਇੱਥੇ ਰੱਖ ਨੂੰ ਰੱਖ, ਆ ਜਾ, ਆ ਖੋਲ ਗੇਟ। ਪਤਾ ਨਹੀਂ ਕਿਹੜਾ ਖਜ਼ਾਨਾ ਹੋਣਾ ਇਹਨਾਂ ਦੇ ਅੰਦਰ।
ਸੋਨੇ ਸੋਨੇ ਦੀ ਇੱਟਾਂ ਰੱਖੀਆਂ ਹੋਣਗੀਆਂ
ਚੱਲ
ਹਾਂ ਲੈ, ਹਾਂ ਹਾਂ ਚੱਲ
ਅੰਦਰ ਇਹਨਾਂ ਨੇ।
ਦੇਖਦੇ ਆ ਸਾਲੇ ਕੀ ਕਰਦੇ ਨੇ।
ਦੇਖੀਏ ਤਾਂ
ਭੈਣ ਦੀ ਡਾਕਾ।
ਫੜਾ
ਕੀ ਅੰਦਰ। ਹੌਲੀ ਹੌਲੀ ਦੇਖੀ ਕਿਤੇ। ਉਹ ਓਏ ਆ ਗਾਲਾ ਆਇਆ ਆ ਜੜੀ
ਸਾਲੋ, ਤੁਸੀਂ ਕਰੋਗੇ, ਤੁਸੀਂ ਕਰੋਗੇ, ਤੁਸੀਂ ਕਰੋਗੇ।
ਆਏ ਓਏ
ਤੂੰ ਸਾਲਿਆ, ਤੂੰ
ਆ ਮਾਰਤਾ ਓਏ
ਤੂੰ ਤੂੰ ਤੁਸੀਂ
ਮਾਰਤਾ ਓਏ।
ਬਾਪੂ ਇਹਦਾ ਭਜਾ ਤੇ ਸਾਲੇ ਚੱਪਲਾਂ ਛੱਡ ਕੇ ਭੱਜ ਗਏ।
ਭਜਾਉਣੇ ਸੀ ਸਾਰੇ, ਡਰ ਗਏ। ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਸੀ।
ਬਾਪੂ ਡਰਿਆ ਦਾ ਪਿਆ ਸੀ, ਤੂੰ ਗੱਲਾਂ ਕਰਦਾ ਦਲੇਰੀ ਦੀਆਂ।
ਉਹ ਉਹ ਤਾਂ ਮੇਰਾ ਬੀਪੀ ਵਧਾਦਾ ਸਾਲਾ, ਤੂੰ ਗੱਲਾਂ ਕਰ ਕਰ।
ਉਸਤਾਦ ਟੈਂਪੂ ਆ ਗਿਆ।
ਆਹ ਸਾਲਾ ਕਿਹੜਾ ਆ ਗਿਆ?
ਉਸਤਾਦ ਕਿੱਥੇ ਆ?
ਇਹਨੂੰ ਇਹਨੂੰ ਇਹਨੂੰ
ਅਰੇ ਓਏ, ਆ ਜਾ।
ਆ ਜਾ।
ਉਹ ਉਸਤਾਦ ਕਿੱਥੇ ਆ ਮੇਰਾ?
ਸਾਲਿਆ, ਤੂੰ ਵੀ ਨਾਲ ਹੀ ਸੀ।
ਉਸਤਾਦ ਉਸਤਾਦ ਦਾ ਇਹਨੂੰ ਲੰਬਾ ਪਾ, ਬਾਹਾਂ ਫੜ ਦੀਆਂ
ਕਿਹੜਾ ਉਸਤਾਦ? ਲੰਬਾ ਲੰਬਾ।
ਉਹ
ਬਾਪੂ।
ਲਾ,
ਉਹ ਛੱਡ ਦੋ।
ਕਰ ਜਾ।
ਫ- ਫੜ ਜਾ, ਲਾ ਇਹਦੇ, ਇਹਦਾ ਮੁਗਦਰਾ ਫੇਰ। ਇਹ- ਇਹ- ਹਾਂ, ਚੱਕ ਇਹਦੇ।
ਉਹ ਛੱਡ ਦੋ ਬਾਈ, ਬਾਈ ਅੱਗੇ ਥੋੜੀ ਚੋਰੀ ਕਰਦਾ ਬਾਈ, ਛੱਡ ਦੇ।
ਕਰੋ ਕਰੋ ਕਰੋ। ਸਾਲਿਓ ਮੇਰਾ ਬੁੜਾ ਮਾਰ ਦੇਣਾ ਸੀ, ਸਾਡੇ ਕੋਲ ਤਾਂ ਭੋਗ ਨੂੰ ਪੈਸੇ ਵੀ ਨਹੀਂ।
ਸਾਲਿਓ, ਸਾਡੇ ਹਲਕ ਚ ਆਇਆ ਪਿਆ ਸੀ ਤੁਸੀਂ
ਬਾਈ
ਤੁਸੀਂ ਸਾਲੇ ਬੁੜਾ ਮਾਰਤਾ ਸਾਡਾ।
ਪਰ।
ਬਾਈ ਮਾਫ ਕਰ ਦੇ, ਪੈਸੇ ਮੇਰੇ ਤੋਂ ਲੈ ਲਿਓ ਬੁੜੇ ਦੇ ਭੋਗ ਦੇ।
ਚੱਲ ਨਿਕਲ ਨਿਕਲ, ਸਾਲਾ ਰੁੱਖ ਕਰਿਆ।
ਹਾਂ ਹਾਂ।
ਇਹ ਸਾਲੇ ਨੰਗਾਂ ਦੇ ਕੰਮ ਨੇ
ਫੇਰ ਫੇਰ ਆਉਂਗਾ ਮੈਂ ਚੋਰੀ ਕਰਨ।
ਚੱਲ
ਇਹ ਇਹ ਨੰਗਾ ਕਰਕੇ ਹੁੰਦਾ ਏ।
ਆ ਕੰਮ ਆਪਣਾ ਦਬਣਾ ਨਹੀਂ।
ਉਹ ਬਾਪ ਪੁੱਤ ਦੇ ਅੰਦਰ ਕੋਈ ਚੱਕ ਦੂ ਆਪਾਂ ਨੂੰ।
ਹਾਂ।